ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ ਹਨਾ, ਪਿਛਲੇ ਕਾਫੀ ਟਾਈਮ ਤੋਂ ਆਪਾਂ ਪਿੰਡ ਢੋਲਣ 'ਚ ਬਲੱਡ ਡੋਨੇਸ਼ਨ ਕੈਂਪ ਲਾਉਂਦੇ ਆ। ਜਿਹੜਾ ਐਤਕੀ ਆਪਾਂ ਕੈਂਪ ਲਾਉਣ ਲੱਗੇ ਆ, ਆਪਣੇ ਪਿੰਡ ਢੋਲਣ ਸੰਤ ਬਾਬਾ ਫਤਿਹ ਸਿੰਘ ਜੀ ਹੋਏ ਆ, ਪੰਜਾਬੀ ਸੂਬੇ ਦੇ ਬਾਨੀ, ਮਤਲਬ ਮੁੱਢਲੇ ਨਾਮਾਂ 'ਚੋਂ ਜਦੋਂ ਪੰਜਾਬੀ ਸੂਬਾ ਬਣਿਆ ਤਾਂ ਉਹ ਸੰਤਾਂ ਦਾ ਨਾਮ ਮੁੱਢਲੇ ਨਾਮਾਂ 'ਚੋਂ ਆਉਂਦਾ। ਉਹਨਾਂ ਦੀ ਹਰ ਸਾਲ ਆਪਾਂ ਪਿੰਡ ਬਰਸੀ ਮਨਾਉਂਦੇ ਆ। ਉਹਨਾਂ ਦੀ ਬਰਸੀ ਦੇ ਸਬੰਧ 'ਚ ਐਤਕੀ ਜਿਹੜਾ ਆਪਾਂ ਖੂਨਦਾਨ ਪਿੰਡ ਢੋਲਣ 'ਚ ਰੱਖਣ ਲੱਗੇ ਆ 26 October 2025, ਦਿਨ ਐਤਵਾਰ। ਤੇ ਸਾਰੇ ਭਰਾ ਜਿਹੜੇ ਵੀ ਇਨਸਾਨੀਅਤ ਦੀ ਸੇਵਾ ਨਾਲ ਜੁੜੇ ਹੋਏ ਆ, ਇਨਸਾਨੀਅਤ ਦੀ ਸੇਵਾ ਨੂੰ ਉੱਤਮ ਸੇਵਾ ਮੰਨਦੇ ਆ, ਸਾਰਿਆਂ ਨੂੰ ਅਸੀਂ ਹੱਥ ਜੋੜ ਕੇ ਆਪਦੀ ਸਾਰੀ ਟੀਮ ਬਲੱਡ ਡੋਨਰ ਫੈਮਿਲੀ ਵੱਲੋਂ ਬੇਨਤੀ ਕਰਦੇ ਆ ਵੀ 26 ਅਕਤੂਬਰ ਵਾਲੇ ਦਿਨ ਪਿੰਡ ਢੋਲਣ ਨੇੜੇ ਜਗਰਾਉਂ ਜ਼ਰੂਰ ਤੁਸੀਂ ਪਹੁੰਚਣਾ, ਬਲੱਡ ਡੋਨੇਟ ਕਰਨਾ। ਜੇ ਕਿਸੇ ਭਰਾ ਨੇ ਬਲੱਡ ਡੋਨੇਟ ਕੀਤਾ ਹੋਇਆ, ਮਤਲਬ ਉਹਨੂੰ ਹਜੇ ਨਹੀਂ ਸਮਾਂ ਹੋਇਆ ਬਲੱਡ ਡੋਨੇਟ ਪੂਰਾ ਹੋਇਆ ਸਮਾਂ, ਉਹ ਵੀ ਤੁਸੀਂ ਵੀਰੇ ਜ਼ਰੂਰ ਆਇਓ, ਟੀਮ ਨੂੰ ਮਿਲਿਓ, ਇੱਕ ਦੂਜੇ ਨਾਲ ਆਪਣੇ ਨੰਬਰ ਸ਼ੇਅਰ ਹੋਣਗੇ, ਇੱਕ ਦੂਜੇ ਦੇ ਵਾਕਿਫ ਹੋਵਾਂਗੇ। ਸਾਡੀ ਟੀਮ ਮੈਂਬਰ ਬਹੁਤ ਮਿਹਨਤੀ ਆ, ਸਾਰੇ ਵਧੀਆ ਸੇਵਾ ਕਰਦੇ ਆ। ਜਿੱਥੇ ਵੀ ਤੁਹਾਨੂੰ ਪੰਜਾਬ 'ਚ ਕਿਤੇ ਬਲੱਡ ਦੀ ਲੋੜ ਹੋਊ, ਸਾਡੀ ਸੰਸਥਾ ਦੇ ਮੈਂਬਰ ਜਿਹੜੇ ਜੁੜੇ ਹੋਏ ਆ, ਉਹ ਤੁਹਾਨੂੰ ਬਲੱਡ ਦਵਾਉਣਗੇ ਉੱਥੋਂ। ਤੁਸੀਂ ਕਿਤੇ ਸਾਰੇ ਪੰਜਾਬ 'ਚ ਬਲੱਡ ਡੋਨੇਟ ਕਰਨਾ, ਤੁਹਾਨੂੰ ਨੇੜੇ ਦੀ ਬਲੱਡ ਬੈਂਕ ਲੱਭ ਕੇ ਦੇਣਗੇ ਵੀ ਤੁਸੀਂ ਇੱਥੇ ਬਲੱਡ ਡੋਨੇਟ ਕਰੋ। ਸਾਰਿਆਂ ਨੂੰ ਹੱਥ ਬੰਨ੍ਹ ਕੇ ਸਾਰੀ ਟੀਮ ਵੱਲੋਂ ਬੇਨਤੀ ਕਰਦੇ ਆ ਵੀ 26 ਅਕਤੂਬਰ 2025 ਐਤਵਾਰ ਨੂੰ ਸਾਡੇ ਨਗਰ ਪਿੰਡ ਢੋਲਣ ਵਿਖੇ ਵੱਧ ਤੋਂ ਵੱਧ ਗਿਣਤੀ 'ਚ ਪਹੁੰਚਣਾ, ਖੂਨਦਾਨ ਕਰਨਾ ਤੇ ਇਨਸਾਨੀਅਤ ਦੀ ਇਸ ਸੱਚੀ ਸੇਵਾ 'ਚ ਆਪਦਾ ਬਣਦਾ ਯੋਗਦਾਨ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।